PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਕਮਿਊਨਿਟੀ ਹੈਲਥ ਸੈਂਟਰ ਧਾਰੀਵਾਲ ਵਿਖੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਨਾਲ ਨਵੇਂ ਸਾਲ ਦੀ ਕੀਤੀ ਆਰੰਭਤਾ। ਸੀ.ਐਚ.ਸੀ. ਧਾਰੀਵਾਲ ਵਿਖੇ ਐਸਐਮਓ ਡਾਕਟਰ ਰਵਿੰਦਰ ਸਿੰਘ ਦੀ ਅਗਵਾਈ ਹੇਠ ਸਮੁੱਚੇ ਸਟਾਫ ਵੱਲੋਂ ਨਵੇਂ ਸਾਲ ਦੀ ਆਰੰਭਤਾ ਮੌਕੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਅਤੇ ਤੰਦਰੁਸਤ ਸਿਹਤਮੰਦ ਪੰਜਾਬ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਇਸ ਮੌਕੇ ਤੇ ਐਸਐਮਓ ਡਾਕਟਰ ਰਵਿੰਦਰ ਸਿੰਘ ਨੇ ਕਿਹਾ ਕਿ ਨਵੇਂ ਸਾਲ ਦੀ ਆਰੰਭਤਾ ਮੌਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਕੰਮ ਦੀ ਆਰੰਭਤਾ ਕੀਤੀ ਹੈ ਅਤੇ ਵਾਹਿਗੁਰੂ ਜੀ ਅੱਗੇ ਅਰਦਾਸ ਹੈ ਕਿ ਜੋ ਵੀ ਮਰੀਜ਼ ਹਸਪਤਾਲ ਵਿੱਚ ਆਵੇ, ਉਹ ਤੰਦਰੁਸਤ ਸਿਹਤਮੰਦ ਹੋ ਕੇ ਜਾਵੇ। ਇਸ ਮੌਕੇ ਤੇ ਸਿਹਤ ਵਿਭਾਗ ਵੱਲੋਂ ਦਿੱਤੀਆਂ ਜਾ ਰਹੀਆਂ ਸਰਕਾਰੀ ਸਿਹਤ ਸੇਵਾਵਾਂ ਬਾਰੇ ਵੀ ਵਿਸਥਾਰ ਨਾਲ ਚਾਨਣਾ ਪਾਇਆ, ਜਦ ਕਿ ਸਮੁੱਚੇ ਸਟਾਫ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਹਸਪਤਾਲ ਅੰਦਰ ਲਿਆਉਣ ਤੇ ਫੁੱਲਾਂ ਦੀ ਵਰਖਾ ਕਰਕੇ ਸਤਿਕਾਰ ਕੀਤਾ ਗਿਆ। ਸਮਾਗਮ ਉਪਰੰਤ ਗੁਰੂ ਕਾ ਅਤੁੱਟ ਲੰਗਰ ਵਰਤਿਆ। ਇਸ ਮੌਕੇ ਤੇ ਐਸਐਮਓ ਡਾਕਟਰ ਰਵਿੰਦਰ ਸਿੰਘ ਤੋਂ ਇਲਾਵਾ doctor Amarinder Singh Kaler, doctor Gurbachan Singh, doctor Prabhjot Kaur, doctor Inderpal Singh, doctor Jotpal Singh, Rakesh William, Jaswinder Kaur, Amarjit Kaur, Jatinder Kaur, Paramdeep Kaur, Ramanpreet Kaur, Rajwant Kaur, Jatinder Kaur Sangar, Tasvir Singh, Harinder Singh, Satpal, Rajkumar, Meenakshi, Gurjeet Kumar, Sushil Kumar, Ashok Kumar ਤੋਂ ਇਲਾਵਾ ਹੋਰ ਸਟਾਫ ਹਾਜ਼ਰ ਸੀ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਮੈਂ doctor Ravinder Singh, senior medical officer ਹਾਂ ਸੀ.ਐਚ.ਸੀ. ਧਾਰੀਵਾਲ। ਮੈਂ ਸਾਲ 2025 ਜਿਹੜਾ ਆ ਗਿਆ, ਇਹਦੀ ਸਮੂਹ ਦੇਸ਼ ਨਿਵਾਸੀਆਂ ਨੂੰ, ਖਾਸ ਕਰ ਧਾਰੀਵਾਲ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਆਸ ਕਰਦਾ ਜਿਹੜਾ ਆਉਣ ਵਾਲਾ ਸਾਲ ਹੈ 2025 ਹੈ, ਉਹ ਸਭ ਲਈ ਜਿਹੜਾ ਤੰਦਰੁਸਤੀ ਭਰਿਆ ਜਿਹੜਾ ਉਹ ਹੋਏਗਾ। ਸੋ ਇਹ ਇੱਥੇ ਧਾਰੀਵਾਲ ਜਿਹੜੇ ਸਾਡਾ ਹਸਪੀਟਲ ਹੈ, ਇੱਥੇ ਸ਼ੁਰੂ ਤੋਂ ਚੱਲਦੀ ਆ ਰਹੀ ਆ ਤੇ ਨਵੇਂ ਸਾਲ ਦਾ ਜਿਹੜਾ ਅਸੀਂ ਇਸ ਦਾ ਪਹਿਲਾ ਦਿਨ ਆ ਅਸੀਂ ਸ਼ੁਰੂ ਕਰਦੇ ਹਾਂ, ਉਹ ਅਸੀਂ ਸਭ ਸਟਾਫ ਨੇ ਸੋਚਿਆ ਹੈ ਕਿ ਕਾਫੀ ਬਾਕੀ ਇੰਸਟੀਟਿਊਸ਼ਨ 'ਚ ਵੀ ਹੁੰਦਾ, ਬਾਕੀ ਹਸਪਤਾਲਾਂ 'ਚ ਵੀ ਹੁੰਦਾ, ਪਰ ਅਸੀਂ ਜਿਹੜਾ ਨਵੇਂ ਸਾਲ ਦੀ ਜਿਹੜੀ ਸ਼ੁਰੂਆਤ ਕਰਦੇ ਹਾਂ ਪਹਿਲੇ ਦਿਨ ਤੋਂ, ਅਸੀਂ ਇਹ ਸੋਚਿਆ ਕਿ ਮਹਾਰਾਜ ਦੀ ਦੇਹ ਲਿਆ ਕੇ ਉੱਥੇ ਅਸੀਂ ਉਹਨਾਂ ਦਾ ਪ੍ਰਕਾਸ਼ ਕਰਕੇ ਤੇ ਮਹਾਰਾਜ ਦਾ ਨਾਮ ਲੈ ਕੇ, ਗੁਰੂ ਮਹਾਰਾਜ ਦਾ ਨਾਮ ਲੈ ਕੇ ਅਸੀਂ ਕੰਮ ਸ਼ੁਰੂ ਕਰੀਏ। ਉਹਨਾਂ ਕੋਲ ਅਸੀਂ ਆਸ਼ੀਰਵਾਦ ਲੈਂਦੇ ਹਾਂ ਤੇ ਉਹਨਾਂ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਸਾਨੂੰ ਪਰਮਾਤਮਾ ਬਲ ਬਖਸ਼ੇ, ਜਿਹਦੇ ਕਰਕੇ ਜਿਹੜੀ ਸਾਨੂੰ ਮਰੀਜ਼ਾਂ ਦੀ, ਲੋਕਾਂ ਦੀ, ਜਿਹੜੀ ਆਮ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲੇ। ਮੇਰੀ 4 ਕੁ ਮਹੀਨੇ ਪਹਿਲਾਂ ਹੋਈ ਸੀ ਇੱਥੇ ਪੋਸਟਿੰਗ। ਉਸ ਤੋਂ ਪਹਿਲਾਂ ਮੈਂ ਸਿਵਲ ਹਸਪਤਾਲ ਬਟਾਲੇ ਸੀਗਾ। ਉਸ ਤੋਂ ਬਾਅਦ ਅਸੀਂ ਕਾਫੀ ਚੇਂਜਸ ਲਿਆਂਦੇ ਨੇ, ਇਨਫਰਾਸਟ੍ਰਕਚਰ ਵਗੈਰਾ ਕਾਫੀ ਹੱਦ ਤੱਕ ਇੰਪਰੂਵ ਕੀਤਾ, ਜਿਵੇਂ ਤੁਸੀਂ ਕੁਝ ਨੋਟ ਵੀ ਕੀਤਾ ਹੋਏਗਾ। ਤੇ ਇਸ ਤੋਂ ਇਲਾਵਾ ਜਿਹੜੀ ਥੋੜ੍ਹੀ ਜਿਹੀ ਅਸੀਂ ਇੰਪਰੂਵਮੈਂਟ ਕੀਤੀ, ਜਿਹੜੀ ਓਵਰਆਲ ਜਿਹੜੀ ਆਪਾਂ ਇੱਕ ਮੈਨੇਜਮੈਂਟ ਹੁੰਦੀ ਹੈ, ਉਹ ਥੋੜ੍ਹੀ ਇੰਪਰੂਵ ਹੋਈ ਆ। ਤੇ ਅੱਗੋਂ ਜਿਹੜੇ ਆਉਣ ਵਾਲੇ ਸਮੇਂ 'ਚ ਕੋਸ਼ਿਸ਼ ਸਾਡੀ ਇਹੀ ਰਹੇਗੀ ਕਿ ਇੱਕ ਦੋ ਸਟਾਫ ਮੈਂਬਰ ਹੋਰ ਲਿਆ ਕੇ, ਜਿਨ੍ਹਾਂ ਦੀ ਥੋੜ੍ਹੀ ਕਮੀ ਹੈਗੀ ਆ, ਤੇ ਜਿਹੜੀ ਧਾਰੀਵਾਲ ਦੇ ਨਿਵਾਸੀਆਂ ਨੂੰ ਥੋੜ੍ਹੀ ਹੋਰ ਜਿਹੜੀ ਬਿਹਤਰ ਸਹੂਲਤਾਂ ਆਪਾਂ ਦੇ ਸਕੀਏ।
ਮੈਂ ਇਸ ਨਵੇਂ ਸਾਲ ਦੇ ਉੱਤੇ ਸਮੂਹ ਮਾਨਵ ਜਾਤੀ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਔਰ ਇਸ ਖਾਸ ਕਰਕੇ ਸਾਡਾ ਜਿਹੜਾ ਸਰਕਾਰੀ ਪ੍ਰਾਇਮਰੀ ਹਸਪਤਾਲ ਆ, ਸਾਡੇ ਸੀਨੀਅਰ ਮੈਡੀਕਲ ਅਫਸਰ ਦੀ ਅਗਵਾਈ ਦੇ ਵਿੱਚ ਮੈਂ ਇਲਾਕਾ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਉਹ ਵੱਧ ਤੋਂ ਵੱਧ ਇਸ ਹਸਪੀਟਲ ਦਾ ਲਾਭ ਲੈਣ ਤੇ ਇੱਥੇ ਹਰ ਇੱਕ ਜਿਹੜੀ ਆ ਕਿਸੇ ਵੀ ਚੀਜ਼ ਦੀ ਕੋਈ ਘਾਟ ਨਹੀਂ ਗੀ। ਔਰ ਜਿਵੇਂ ਸਾਡੇ ਸਤਿਕਾਰਯੋਗ ਡਾਕਟਰ ਸਾਹਿਬ ਨੇ ਦੱਸਿਆ ਕਿ ਜੇਕਰ ਕੋਈ ਡੈਫੀਸ਼ੀਐਂਸੀ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਸਾਲ ਦੇ ਵਿੱਚ ਉਹਨੂੰ ਬਿਲਕੁਲ ਇੰਪਰੂਵ ਕੀਤਾ ਜਾਏ, ਤਾਂ ਜੋ ਇਸ ਇਲਾਕੇ ਦੇ ਵੱਧ ਤੋਂ ਵੱਧ ਸਿਹਤ ਸਹੂਲਤਾਂ ਦਾ ਜਿਹੜਾ ਵਾ ਉਹ ਆਨੰਦ ਮਾਣ ਸਕਣ। ਔਰ ਮੈਂ ਆਪਣੇ ਵੱਲੋਂ, ਆਪਣੇ ਪੂਰੇ ਇੰਸਟੀਚਿਊਟ ਵੱਲੋਂ ਔਰ ਸਾਡੇ ਸਤਿਕਾਰਯੋਗ ਸੀਨੀਅਰ ਮੈਡੀਕਲ ਆਫੀਸਰ ਵੱਲੋਂ ਸਮੂਹ ਇਲਾਕਾ ਨਿਵਾਸੀਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ।
ਅਸੀਂ ਅੱਜ ਸਮੂਹ ਸਟਾਫ ਸੀ.ਐਚ.ਸੀ. ਧਾਰੀਵਾਲ, ਡਾਕਟਰ ਰਵਿੰਦਰ ਸਿੰਘ ਜੀ ਐਸਐਮਓ, ਉਹਨਾਂ ਦੀ ਨਿਗਰਾਨੀ ਹੇਠ ਗੁਰੂ ਮਹਾਰਾਜ ਨੂੰ ਅੱਜ ਅਸੀਂ ਲੈ ਕੇ ਆਏ ਹਾਂ। ਸੁਖਮਨੀ ਸਾਹਿਬ ਦਾ ਪਾਠ ਕਰਵਾ ਰਹੇ ਹਾਂ ਸਮੂਹ ਸਟਾਫ ਔਰ ਸੇਵਾ ਕਰ ਰਹੇ ਹਾਂ ਅਸੀਂ। ਲੰਗਰ ਲੱਗੇ ਹੋਏ ਨੇ ਤੇ ਅਸੀਂ ਸਾਰਿਆਂ ਨੂੰ ਅੱਜ ਨਵੇਂ ਵਰੇ ਤੇ ਵਧਾਈ ਦਿੰਦੇ ਹਾਂ ਤੇ ਪਰਮਾਤਮਾ ਅੱਗੇ ਕਾਮਨਾ ਕਰਦੇ ਹਾਂ ਕਿ ਸੁੱਖਾਂ ਸ਼ਾਂਤੀ ਦਾ ਇਹ ਸਾਲ ਚੜ੍ਹੇ ਤੇ ਸਭ ਚੜ੍ਹਦੀ ਕਲਾ ਚ ਰਹਿਣ, ਸਰਬੱਤ ਦਾ ਭਲਾ ਹੋਵੇ।
ਅੱਜ ਸੀ.ਐਚ.ਸੀ. ਧਾਰੀਵਾਲ ਦੇ ਵਿੱਚ ਨਵੇਂ ਸਾਲ ਵਾਲੇ ਦਿਨ ਸੁਖਮਨੀ ਸਾਹਿਬ ਜੀ ਦਾ ਪਾਠ ਆਰੰਭ ਹੋਇਆ ਔਰ ਉਸ ਦੇ ਉਪਰੰਤ ਲੰਗਰ ਵੀ ਚੱਲਣਗੇ। ਇਹ ਜਿਹੜੀ ਹੈ ਸਾਡੇ ਹਰ ਸਾਲ ਇਹ ਰੂਟੀਨ ਆ ਵੀ ਅਸੀਂ ਹਰ ਸਾਲ ਨਵੇਂ ਸਾਲ ਵਾਲੇ ਦਿਨ ਸੁਖਮਨੀ ਸਾਹਿਬ ਜੀ ਦਾ ਪਾਠ ਕਰਕੇ ਨਵੇਂ ਸਾਲ ਦੀ ਆਰੰਭਤਾ ਕਰਦੇ ਹਾਂ, ਤਾਂ ਕਿ ਪਰਮਾਤਮਾ ਸਾਡੇ ਹਸਪੀਟਲ 'ਚ ਆਉਣ ਵਾਲੇ ਸਾਰੇ ਮਰੀਜ਼ ਔਰ ਸਾਡੇ ਇਸ ਇਲਾਕੇ ਦੇ ਵਾਸੀ, ਸਾਡੇ ਐਸਐਮਓ ਸਾਹਿਬ ਦੀ ਨਿਗਰਾਨੀ ਹੇਠ ਜਿਹੜਾ ਪਾਠ ਹੋ ਰਿਹਾ, ਉਹਨਾਂ ਨੂੰ ਤਸੱਲੀ, ਸਿਹਤ ਚੰਗੀ ਬਖਸ਼ੇ, ਸਾਡੇ ਸਾਰੇ ਇਲਾਕੇ ਨੂੰ ਸਿਹਤ ਚੰਗੀ ਬਖਸ਼ੇ ਔਰ ਸਾਰਿਆਂ ਲਈ ਇਹ ਸਾਲ ਜਿਹੜਾ ਆ ਖੁਸ਼ੀਆਂ ਭਰਿਆ ਤੇ ਸ਼ੁਭ ਕਾਮਨਾਵਾਂ ਨਾਲ ਆਏ। ਧੰਨਵਾਦ।